ਟਰੈਕਟਰ ਹੋ ਗਿਆ ਸ਼ੁਰੂ ਆਪਣਾ। ਲੈ ਕਿੱਧਰ ਗਏ ਆ ਬੱਚੇ? ਬੱਚੇ ਕੱਢਣ ਲੱਗੇ ਆ ਵੀ ਆਪਾਂ। ਤੇ ਪੈਪ ਪਾਉਣ ਵਾਸਤੇ ਇੱਕ ਬਣਾਇਆ ਸੀ ਇਹਨਾਂ ਨੇ, ਟੋਆ ਪੱਟਿਆ ਸੀਗਾ, ਉਹਦੇ ਵਿੱਚ ਬੱਚੇ ਡਿੱਗ ਪਿਆ, ਕੱਢਦੇ ਆ ਆਪਾਂ। ਦੇਖੋ ਪਹਿਲਾਂ ਤਾਂ ਬੱਚੇ ਦੇ ਨਾਲ। ਇੱਧਰ ਦੀ ਆ, ਇੱਧਰ ਦੀ ਆ, ਫੋਨ ਫੜ ਕੇ ਰੱਖ।
ਕੱਢ ਦੇ।
ਇੱਧਰ ਦੇ ਹਲਾ ਵਧੀਆ ਰਹੇ, ਕੱਢਣ ਆ ਗਏ ਆਪਾਂ ਨੂੰ।
ਇਹ YouTube ਤੇ ਆ?
ਇਹ YouTube ਤੇ ਪਾਵਾਂਗੇ ਆਪਾਂ ਬਣਾ ਕੇ।
ਅੱਛਾ।
ਦਿਖਾ ਮੜੇ ਬੱਚੇ।
ਜਿਹਦਾ ਤਾਂ ਹੈ ਨੀ, ਮੈਨੂੰ ਤਾਂ ਆਉਣਾ।
ਲੀਨੇ ਨੇਗੇ।
ਦੀਂਦੇ ਆ।
ਚੱਲ ਹੁਣ ਮੈਂ ਫੜੂੰਗਾ, ਦਿਖਾਈ ਤੂੰ।
ਕਰ ਲਾ ਹਰੀ।
ਦੇਖ ਲੈ, ਇੱਕ ਰਹਿ ਗਿਆ ਉਹ ਉਧਰ ਆ।
ਛੱਡ ਦੇ।
ਨਹੀਂ ਨਹੀਂ, ਉਧਰ ਲੈ ਕੇ ਚੱਲਦੇ ਉਹਨਾਂ ਨਾਲ। ਇੱਥੇ ਇੱਥੇ ਟੇਢਾ ਹੀ ਰੱਖ ਫੋਨ, ਟੇਢਾ ਦੂਜੇ ਲੋਟ ਹੀ। ਹਾਂ ਨਾ ਤਾਂ ਦਿਖਾਤਾ।
ਹੈ ਹਾਂ ਲੈ।
ਇੱਧਰ ਲੈ, ਇੱਧਰ ਇੱਧਰ ਲੈ ਕੇ, ਇੱਧਰ ਇੱਧਰ।
ਡੋਗਾ ਬਣਾ ਕੇ ਦੇਣਾ ਮੈਂ ਬਾਈ ਨੂੰ।
ਇੱਥੇ ਲੈ ਕੇ ਆ।
ਬਣਾ ਲਾ। ਇੱਧਰ ਨੂੰ ਛੱਡ ਯਾਰ, ਇੱਧਰ ਵਿੱਚ ਵੜ ਜਾਣੇ ਆ।
ਕਰੀ ਕਰੀ ਕਰੀ, ਥੱਲੇ ਕੈਮਰਾ ਨੇੜੇ ਕਰ, ਦਿਖਾ ਵੀ ਮਾੜਾ ਜਿਹਾ।
ਲੈ ਆ ਕਿੱਧਰ ਭੱਜ ਗਿਆ ਦੂਜਾ?
ਇੱਕ ਰਹਿ ਗਿਆ
ਉਹ ਜਾ ਵੜਿਆ ਉਹ।
ਹੈ, ਫੜ ਕੇ ਲਈਏ। ਕਿੱਥੇ ਕਾ ਕਿੱਥੇ ਕਾ?
ਕਿੱਧਰ ਜਾ ਵੜਿਆ ਓ ਵੇ।
ਹੈਂ, ਉਹ ਕਿੱਥੇ ਆ? ਇੱਕ ਰਹਿ ਗਿਆ, ਕੱਢਾਂਗੇ ਇਹਨੂੰ ਵੀ ਜ਼ਰੂਰ। ਉਹ ਵੀਰਾ ਆ ਵੀ ਮਿੱਤਰਾ, ਤੇਰੇ ਨੰਬਰ ਆ ਗਿਆ ਹੁਣ। ਉਹ ਉੱਪਰ ਗਿਆ ਓਏ। ਇਹਦਾ। ਹੇ।
ਉਹਦਾ ਗੋਲੀ ਬਣਾ ਫਿਰਦਾ ਮੂਹਰੇ ਮੂਹਰੇ। ਉਹ ਥੱਕ ਜਾਣਾ ਇਹਨੇ, ਇੱਧਰ ਆ ਤੂੰ। ਇਹਨੇ ਹਮ ਵੀ ਆਣਾ ਭਰਾਵਾ। ਰੋਜਾ ਰੋਜਾ ਰੋਜਾ। ਕੌਣ ਕਹਿੰਦਾ ਤੈਨੂੰ ਬਚਾਉਣ ਆਇਆ ਪੰਦਰਾਂ। ਰੋਕੋ ਰੋਕੋ ਰੋਕੋ। ਹੈ ਬੰਦਾ ਹੀ ਰਗੜਤਾ ਸੀ। ਰੋਜਾ ਭਰਾਵਾ ਰੋਜਾ। ਐਂ ਤਾਂ ਨਹੀਂ ਮੈਂ ਤੈਨੂੰ ਭੱਜਣ ਦਿੰਦਾ ਫਿਰ। ਹਾਂ, ਸਾਹ ਚੜ ਗਿਆ ਦੋਸਤੋ। ਇੱਕ ਰਹਿ ਗਿਆ ਸੀ, ਇਹ ਫੜ ਲਿਆਂਦਾ ਵਾ। ਸੱਤ ਪੂਰੇ ਹੋ ਗਏ ਆ। ਬਸ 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 ਬਸ। ਛੇ ਪਹਿਲਾਂ ਫੜੇ ਸੀਗੇ, ਇੱਕ ਇਹ ਹੋ ਗਿਆ। ਸੱਤ ਬੱਚੇ ਪੂਰੇ ਕਰਤੇ ਆ। ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਮੈਂ, ਨਾਲ ਹੀ ਮੈਂ ਕੰਮ ਕਰਦਾ ਸੀਗਾ, ਵੇਖ ਲੈ ਕਰਕੇ ਇਹਨਾਂ ਦੀ ਆਪਾਂ ਜਾਨ ਬਚਾਤੀ ਆ। ਚੱਲ ਹਨਾ, ਚੱਲ ਇਹ ਹੁਣ ਆਉਂਦਾ ਇੱਧਰ ਚਲੀ ਗਿਆ, ਛੱਡਾਂਗੇ, ਠੰਡੇ ਥਾਂ ਤੇ ਬੈਠੇ ਰਹਿਣਗੇ, ਜ਼ਿੰਦਗੀ ਜੀਣਗੇ ਆਪਦੀ। ਇਹ ਦੇਖ ਸਕਦੇ ਤੁਸੀਂ, ਬਹੁਤ ਸੋਹਣੇ ਆ, ਨਿੱਕੇ ਨਿੱਕੇ ਆ। ਆ ਵੇ ਲੈ, ਚੱਲ ਵੀ ਨਿਕਲ ਜਾ ਬਹਿ ਬਹਿ ਕੇ।
ਕਿੱਧਰ ਗਏ ਦੂਜੇ?
ਇਹ ਰਹਿ ਨਹੀਂ ਆਉਂਦਾ ਵਾ। ਲੈ ਵੀ ਇਹ ਫੇਰ ਆ ਗਿਆ ਮੇਰੇ ਕੋਲ। ਇਹ ਕਹਿੰਦਾ ਮੈਂ ਨਹੀਂ ਜਾਣਾ, ਕਹਿੰਦਾ ਇਹ ਕਹਿੰਦਾ ਇਹ ਕਹਿੰਦਾ ਮੈਂ ਤੇਰੇ ਕੋਲ ਹੀ ਰਹਿਣਾ ਵਾ।
ਦੂਜੇ ਕਿੱਧਰ ਗਏ?
ਇਹ ਕਹਿੰਦਾ ਮੈਂ ਤੇਰੇ ਕੋਲ ਹੀ ਰਹਿਣਾ ਵਾ। ਇਹ ਜਾਨ ਚ ਰਾਜੀ ਨਹੀਂਗਾ। ਆਵੇ ਦਾ ਇਹ ਆਵੇ ਦਾ ਭਰਾ ਤੇਰਾ
ਦੂਜਾ ਕਿੱਥੇ ਆ?
ਆਵੇ ਤੇ
ਆ ਰਹੀ ਆ।
ਹਾਂ, ਸਾਰੇ ਬੈਠੇ ਆਵੇ ਤੇ। ਠੀਕ ਆ ਦੋਸਤੋ, ਓਕੇ। ਉਹ ਇਹਦਾ ਮਾਂ ਪਿਓ ਬੈਠਾ ਵਾ ਤੇ ਆਪਾਂ ਇਹਨਾਂ ਨੂੰ ਬਚਾ ਲਿਆ ਵਾ। ਹੁਣ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਬਾਏ ਬਾਏ। ਦੇਖ ਸਕਦੇ ਤੁਸੀਂ ਮੱਛਰ ਬਹੁਤ ਸੀਗਾ ਤੇ ਮੱਛਰ ਨੇ ਕਰਤਾ ਬੁਰਾ ਹਾਲ, ਤਾਂ ਹੀ ਮੂੰਹ ਬੰਨ ਕੇ ਕੱਢੇ ਆਪਾਂ ਇਹ। ਬਾਏ ਬਾਏ, ਮਿਲਦੇ ਆ ਅਗਲੀ ਵੀਡੀਓ 'ਚ।